ਗੰਨੇ ਦੇ ਰਸ ਦਾ ਲੰਗਰ ਜਿਹੜਾ ਆ, ਇਹ ਅਸੀਂ ਆਪਣੇ ਬਜ਼ੁਰਗਾਂ ਦੀ ਯਾਦ ਦੇ ਵਿੱਚ ਤਕਰੀਬਨ 14-15 ਸਾਲ ਤੋਂ ਲਗਾ ਰਹੇ ਹਾਂ। ਸ਼ੁਰੂ 10-15 ਕੁਇੰਟਲ ਤੋਂ ਸ਼ੁਰੂ ਕੀਤਾ ਸੀ, ਹੌਲੀ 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 ਵੱਧਦਾ ਵੱਧਦਾ ਇਹ ਪਹਿਲਾਂ ਇੱਕ ਵੇਲਣਾ ਲਾਇਆ ਸੀ, ਫਿਰ ਇੱਕ ਵੇਲਣੇ ਤੋਂ ਬਾਅਦ ਇਹ ਦੂਜਾ ਵੇਲਣਾ ਕਰਤਾ, ਫਿਰ ਤੀਸਰਾ ਕਰਤਾ। ਹੁਣ ਤਕਰੀਬਨ ਤਕਰੀਬਨ ਇਹ 150 ਤੋਂ 200 ਕੁਇੰਟਲ ਗੰਨਾ ਜਿਹੜਾ ਸਵੇਰੇ 3:30 ਵਜੇ ਤੋਂ ਲੈ ਕੇ ਸ਼ਾਮ ਨੂੰ 6-7 ਜਦੋਂ ਤੱਕ ਸੰਗਤ ਗੰਨਾ ਸਾਰਾ ਖਰੀਦਦੇ ਆ। 85 ਕਮਾਦ ਜਿਹੜਾ ਵਧੀਆ ਆ, ਇਸ ਰੋਹ ਖੀਰ ਵਾਸਤੇ ਜਾਣਿਆ ਜਾਂਦਾ ਆ, ਪੋਲਾ ਆ, ਮਿੱਠਾ ਆ, ਚਿੱਟੀ ਖੀਰ ਦੀ ਰੋਹ ਬਣਦੀ ਆ। ਉਹ ਅਸੀਂ ਵੱਖ-ਵੱਖ ਪਿੰਡਾਂ ਤੋਂ ਲਿਆ ਕੇ ਖਰੀਦ ਕੇ ਅਤੇ ਅਸੀਂ ਇੱਥੇ ਮਤਲਬ ਲੋਕਾਂ ਦੇ ਸੇਵਾ ਵਾਸਤੇ ਲੰਗਰ ਜਿਹੜਾ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਤਲਬ ਲੰਗਰ ਚੱਲਦਾ ਰਹਿੰਦੇ ਆ। ਕਿ ਅਸੀਂ ਦੋਵੇਂ ਭਰਾ ਜਦੋਂ ਤੱਕ ਚਲੋ ਰੱਬ ਨੇ ਸਵਾਸ ਦਿੱਤੇ, ਅਸੀਂ ਵੀ ਕੋਸ਼ਿਸ਼ ਕਰਾਂਗੇ, ਪਰ ਅਸੀਂ ਆਪਣੇ ਬੱਚਿਆਂ ਨੂੰ ਵੀ ਅੱਗੇ ਪ੍ਰੇਰਿਤ ਕਰਾਂਗੇ ਕਿ ਕਮ ਸੇ ਕਮ ਇਹ ਜਿਹੜਾ ਇੱਕ ਮਤਲਬ ਤਿਉਹਾਰ ਆ ਹਰ ਸਾਲ ਦਾ, ਅਸੀਂ ਬੜੇ ਸ਼ੌਂਕ ਨਾਲ ਮਨਾਉਂਦੇ ਹਾਂ। ਅਸੀਂ ਲੋਹੜੀ ਦਾ ਤਿਉਹਾਰ ਸੰਗਤ ਦੀ ਸੇਵਾ ਕਰਕੇ ਅਸੀਂ ਇਹ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਬੱਚੇ ਨੇ ਆਉਣ ਵਾਲੇ, ਉਹਨਾਂ ਨੂੰ ਵੀ ਪ੍ਰੇਰਿਤ ਕਰਾਂਗੇ ਕਿ ਜਦੋਂ ਤੱਕ ਚੱਲਦਾ ਰਹੇਗਾ, ਇੱਕ ਦਿਨ ਕੱਢ ਕੇ ਜ਼ਰੂਰ ਕਿਸੇ ਨਾ ਕਿਸੇ ਤਰ੍ਹਾਂ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਰਹਿਣ। ਦੇਖੋ ਜੀ, ਫਾਈਨੈਂਸ਼ੀਅਲੀ ਤਾਂ ਅਸੀਂ ਕਿਸੇ ਨੂੰ ਮਤਲਬ ਕਿਸੇ 'ਤੇ ਬੋਝ ਨਹੀਂ ਪਾਉਂਦੇ, ਨਾ ਮਤਲਬ ਕਰਦੇ ਹਾਂ, ਪਰ ਜਿਹੜੀ ਫਿਜ਼ੀਕਲ ਪਾਵਰ ਸਾਨੂੰ ਲੋੜ ਪੈਂਦੀ ਹੈ, ਸਾਡੇ ਸੱਜਣ ਬੇਲੀ ਜਿਹੜੇ ਨੇ ਪਿੰਡੋਂ ਨੇ, ਬਾਹਰੋਂ ਨੇ, ਦੂਰ ਨੇ, ਉਹ ਵਿਚਾਰੇ ਜਿਹੜੇ ਨੇ ਉਹ ਸਾਨੂੰ ਗੰਨੇ ਦੇ ਰਸ ਦਾ ਲੰਗਰ ਜਿਹੜਾ ਆ, ਇਹ ਅਸੀਂ ਆਪਣੇ ਬਜ਼ੁਰਗਾਂ ਦੀ ਯਾਦ ਦੇ ਵਿੱਚ ਤਕਰੀਬਨ 14-15 ਸਾਲ ਤੋਂ ਲਗਾ ਰਹੇ ਹਾਂ। ਆਪਣਾ ਸਾਰਾ ਪਰਿਵਾਰ ਅਸੀਂ ਮਿਲ ਜੁਲ ਕੇ ਆਪਣੇ ਸਾਥੀਆਂ ਨਾਲ ਜਿਹੜੇ ਉਹ ਆ ਰਹੇ ਨੇ, ਅਤੇ ਅਸੀਂ ਸ਼ੁਰੂ ਕੀਤਾ ਸੀ ਲਗਭਗ ਮੇਰਾ ਖਿਆਲ 2011-12 ਤੋਂ ਅਸੀਂ ਸ਼ੁਰੂ ਕੀਤਾ ਸੀ। ਅਤੇ ਉਦੋਂ ਅਸੀਂ ਥੋੜ੍ਹਾ ਜਿਹਾ ਮਤਲਬ ਗੰਨਾ ਵਗੈਰਾ ਸ਼ੁਰੂ 10-15 ਕੁਇੰਟਲ ਤੋਂ ਸ਼ੁਰੂ ਕੀਤਾ ਸੀ, ਹੌਲੀ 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 ਵੱਧਦਾ ਵੱਧਦਾ ਇਹ ਪਹਿਲਾਂ ਇੱਕ ਵੇਲਣਾ ਲਾਇਆ ਸੀ, ਫਿਰ ਇੱਕ ਵੇਲਣੇ ਤੋਂ ਬਾਅਦ ਇਹ ਦੂਜਾ ਵੇਲਣਾ ਕਰਤਾ, ਫਿਰ ਤੀਸਰਾ ਕਰਤਾ। ਹੁਣ ਤਕਰੀਬਨ ਤਕਰੀਬਨ ਇਹ 150 ਤੋਂ 200 ਕੁਇੰਟਲ ਗੰਨਾ ਜਿਹੜਾ ਸਵੇਰੇ 3:30 ਵਜੇ ਤੋਂ ਲੈ ਕੇ ਸ਼ਾਮ ਨੂੰ 6-7 ਜਦੋਂ ਤੱਕ ਸੰਗਤ ਐਂਡ ਤੱਕ ਆਉਣੋਂ ਨਹੀਂ ਹਟਦੀ, ਉਦੋਂ ਤੱਕ ਇਹ ਲਗਾਤਾਰ ਹੀ ਵੇਲਣੇ, ਤਿੰਨ ਵੇਲਣੇ ਲਗਾਤਾਰ ਚੱਲਦੇ ਰਹਿੰਦੇ ਨੇ। ਅਤੇ ਅਸੀਂ ਮਤਲਬ ਇਹ ਇਸ ਕਰਕੇ ਸ਼ੁਰੂ ਕੀਤਾ ਹੈ ਕਿ ਕਿਉਂਕਿ ਇਹ ਜਿਹੜੀ ਆ ਰੋਹ ਦੀ ਖੀਰ ਆ, ਕਿਉਂਕਿ ਇਹ ਪੁਰਾਣੀ ਬਜ਼ੁਰਗਾਂ ਦੀ ਕਹਾਵਤ ਹੈ ਕਿ ਖੀਰ ਜਿਹੜੀ ਅੱਜ ਬਣਦੀ ਆ ਲੋਹੜੀ ਦੇ ਸ਼ੁਭ ਦਿਹਾੜੇ 'ਤੇ, ਉਹ ਕਹਿੰਦੇ ਹੁੰਦੇ ਨੇ ਪੁਰਾਣੇ ਬਜ਼ੁਰਗ ਕਿ ਪੋਹ ਵਿੱਚ ਰਿੱਧੀ ਅਤੇ ਮਾਘ ਵਿੱਚ ਖਾਧੀ। ਅੱਜ ਦੇ ਦਿਨ ਲੋਕਾਂ ਨੇ ਖੀਰ ਤੋਂ, ਰੋਹ ਤੋਂ ਖੀਰ ਤਿਆਰ ਕਰਨੀ ਆ ਅਤੇ ਕੱਲ੍ਹ ਨੂੰ ਇਹਨਾਂ ਨੇ ਛਕਣੀ ਆ। ਅਤੇ ਇਸ ਕਰਕੇ ਅਸੀਂ ਸੋਚਿਆ ਇਹ ਮਤਲਬ ਲੋਕਾਂ ਦੀ ਬੜੀ ਵੱਡੀ ਜ਼ਰੂਰਤ ਆ ਜਿਹੜੀ ਅੱਜ ਕੱਲ੍ਹ ਬਹੁਤ ਘੱਟ ਕਿਤੇ ਮਿਲਦੀ ਆ। ਇਸ ਕਰਕੇ ਅਸੀਂ ਬਾਹਰੋਂ ਗੰਨਾ ਸਾਰਾ ਖਰੀਦਦੇ ਹਾਂ। 85 ਕਮਾਦ ਜਿਹੜਾ ਵਧੀਆ ਆ, ਇਸ ਰੋਹ ਖੀਰ ਵਾਸਤੇ ਜਾਣਿਆ ਜਾਂਦਾ ਆ, ਪੋਲਾ ਆ, ਮਿੱਠਾ ਆ, ਚਿੱਟੀ ਖੀਰ ਦੀ ਰੋਹ ਬਣਦੀ ਆ। ਉਹ ਅਸੀਂ ਵੱਖ-ਵੱਖ ਪਿੰਡਾਂ ਤੋਂ ਲਿਆ ਕੇ ਖਰੀਦ ਕੇ ਅਤੇ ਅਸੀਂ ਇੱਥੇ ਮਤਲਬ ਲੋਕਾਂ ਦੇ ਸੇਵਾ ਵਾਸਤੇ ਲੰਗਰ ਜਿਹੜਾ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਤਲਬ ਲੰਗਰ ਚੱਲਦਾ ਰਹਿੰਦੇ ਆ। ਆਉਣ ਵਾਲੇ ਸਮੇਂ ਵਿੱਚ ਵੀ ਅਸੀਂ ਕੋਸ਼ਿਸ਼ ਤਾਂ ਸਾਡੀ ਇਹੀ ਰਹੇਗੀ ਕਿ ਅਸੀਂ ਦੋਵੇਂ ਭਰਾ ਜਦੋਂ ਤੱਕ ਚਲੋ ਰੱਬ ਨੇ ਸਵਾਸ ਦਿੱਤੇ, ਅਸੀਂ ਵੀ ਕੋਸ਼ਿਸ਼ ਕਰਾਂਗੇ, ਪਰ ਅਸੀਂ ਆਪਣੇ ਬੱਚਿਆਂ ਨੂੰ ਵੀ ਅੱਗੇ ਪ੍ਰੇਰਿਤ ਕਰਾਂਗੇ ਕਿ ਕਮ ਸੇ ਕਮ ਇਹ ਜਿਹੜਾ ਇੱਕ ਮਤਲਬ ਤਿਉਹਾਰ ਆ ਹਰ ਸਾਲ ਦਾ, ਅਸੀਂ ਬੜੇ ਸ਼ੌਂਕ ਨਾਲ ਮਨਾਉਂਦੇ ਹਾਂ। ਅਸੀਂ ਲੋਹੜੀ ਦਾ ਤਿਉਹਾਰ ਸੰਗਤ ਦੀ ਸੇਵਾ ਕਰਕੇ ਅਸੀਂ ਇਹ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਬੱਚੇ ਨੇ ਆਉਣ ਵਾਲੇ, ਉਹਨਾਂ ਨੂੰ ਵੀ ਪ੍ਰੇਰਿਤ ਕਰਾਂਗੇ ਕਿ ਜਦੋਂ ਤੱਕ ਚੱਲਦਾ ਰਹੇਗਾ, ਇੱਕ ਦਿਨ ਕੱਢ ਕੇ ਜ਼ਰੂਰ ਕਿਸੇ ਨਾ ਕਿਸੇ ਤਰ੍ਹਾਂ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਰਹਿਣ।
ਕਿੰਨਾ ਕੁ ਗੰਨਾ ਲੱਗ ਜਾਂਦਾ ਔਰ ਕਿੱਥੋਂ ਕਿੱਥੋਂ ਮੰਗਾਉਂਦੇ ਹੋ?
ਇਹ ਗੰਨਾ ਲਗਭਗ 150 ਤੋਂ 200 ਕੁਇੰਟਲ ਹੁਣ ਅੱਜ ਦੀ ਡੇਟ 'ਚ ਲੱਗ ਜਾਂਦਾ। ਤਿੰਨ ਵੇਲੇ ਜਿਹੜੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੰਨਾ ਪਿੜਾਈ ਕਰ ਦਿੰਦੇ ਨੇ ਅਤੇ ਇਹ ਅਸੀਂ ਅਲੱਗ-ਅਲੱਗ ਪਿੰਡਾਂ ਤੋਂ ਖਰੀਦਦੇ ਹਾਂ, ਕਿਉਂਕਿ 85 ਕਮਾਦ ਹਰੇਕ ਜ਼ਮੀਨ ਦੇ ਵਿੱਚ ਨਹੀਂ ਹੁੰਦਾ। ਇਹ ਜਿਹੜਾ 85 ਕਮਾਦ ਆ, ਇਹ ਮਤਲਬ ਕੋਈ ਕੋਈ ਜ਼ਮੀਨ ਵਿਰਲੀ ਵਿਰਲੀ, ਜਿਵੇਂ ਤਿਬੜੀ ਪਿੰਡ ਤੋਂ ਆ, ਬਰਨਾਲਾ ਸਾਈਡ ਆ, ਜੋੜਾ ਸਾਈਡ ਆ, ਉਹਨਾਂ ਕਈ ਪਿੰਡਾਂ ਵਿੱਚ ਪਹਿਲਾਂ ਜਾ ਕੇ ਦੇਖ ਲੈਂਦੇ ਹਾਂ। ਚੰਗਾ ਕਮਾਦ ਜਿਹੜਾ ਆ, ਡਿੱਗਾ ਨਾ ਹੋਵੇ, ਚੂਹਾ ਨਾ ਲੱਗਾ ਹੋਵੇ ਜਾਂ ਕੋਈ ਕੀੜਾ ਮਕੌੜੇ ਨਾ ਖਾਧਾ ਹੋਵੇ, ਚੰਗਾ ਹੋਵੇ, ਉਹ ਕਮਾਦ ਖਰੀਦ ਕੇ ਬਾਹਰ ਸੰਗਤ ਦੀ ਸੇਵਾ ਵਾਸਤੇ ਲੈ ਕੇ ਆਉਂਦੇ ਹਾਂ।
ਹੋਰ ਕਿਹਦਾ ਕਿਹਦਾ ਸੇਵਾ ਵਿੱਚ ਸਹਿਯੋਗ ਹੈ ਔਰ ਨਾਲ ਕੀ ਕਰਦੇ ਹੋ ਹੋਰ?
ਦੇਖੋ ਜੀ, ਫਾਈਨੈਂਸ਼ੀਅਲੀ ਤਾਂ ਅਸੀਂ ਕਿਸੇ ਨੂੰ ਮਤਲਬ ਕਿਸੇ 'ਤੇ ਬੋਝ ਨਹੀਂ ਪਾਉਂਦੇ, ਨਾ ਮਤਲਬ ਕਰਦੇ ਹਾਂ, ਪਰ ਜਿਹੜੀ ਫਿਜ਼ੀਕਲ ਪਾਵਰ ਸਾਨੂੰ ਲੋੜ ਪੈਂਦੀ ਹੈ, ਸਾਡੇ ਸੱਜਣ ਬੇਲੀ ਜਿਹੜੇ ਨੇ ਪਿੰਡੋਂ ਨੇ, ਬਾਹਰੋਂ ਨੇ, ਦੂਰ ਨੇ, ਉਹ ਵਿਚਾਰੇ ਜਿਹੜੇ ਨੇ ਉਹ ਸਾਨੂੰ ਬਹੁਤ ਸਹਿਯੋਗ ਕਰਦੇ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ। ਹਾਲਾਂਕਿ ਇੱਕ ਦਿਨ ਪਹਿਲਾਂ ਵੀ ਸਾਡੇ ਨਾਲ ਆ ਕੇ ਸਾਰੀਆਂ ਤਿਆਰੀਆਂ ਕਰਵਾਉਂਦੇ ਨੇ ਅਤੇ ਮਤਲਬ ਬਹੁਤ ਯੋਗਦਾਨ ਸੰਗਤ ਦਾ ਸਾਨੂੰ।
ਲੰਗਰ ਵੀ ਲੱਗੇ ਵੇਖੇ ਗਏ ਆ, ਮਤਲਬ ਪੂਰੀ ਛੋਲੇ ਵੀ, ਹੋਰ ਕੀ ਕੀ ਕਰ ਰਹੇ ਹੋ?
ਉਹਦਾ ਇਹ ਕਾਰਨ ਹੈ ਜੀ, ਇੱਕ ਤਾਂ ਠੰਡ ਬਹੁਤ ਜ਼ਿਆਦਾ ਹੁੰਦੀ ਸੁਬਾਹ ਤੋਂ ਲੈ ਕੇ ਸ਼ਾਮ ਤੱਕ, ਲੋਕਾਂ ਨੂੰ ਇੱਥੇ ਕਈ ਵਾਰੀ ਥੋੜ੍ਹਾ ਵੇਟ ਵੀ ਕਰਨਾ ਪੈਂਦਾ, ਕਿਉਂਕਿ ਪ੍ਰੋਸੈਸਿੰਗ ਬਹੁਤ ਸਲੋਅ ਹੁੰਦੀ ਹੈ, ਵੇਲਣੇ ਵਿੱਚ ਰੌਹ ਥੋੜ੍ਹੀ ਥੋੜ੍ਹੀ ਨਿਕਲਦੀ ਹੈ, ਲੋਕਾਂ ਨੂੰ ਕਾਹਲੀ ਹੁੰਦੀ ਆ। ਫਿਰ ਅਸੀਂ ਸੋਚਿਆ ਵੀ ਚਲੋ ਇਹਦੇ ਨਾਲ ਥੋੜ੍ਹਾ ਲੰਗਰ ਸ਼ੁਰੂ ਕਰ ਦਈਏ, ਜਿਹੜਾ ਲੋਕਾਂ ਦਾ ਥੋੜ੍ਹਾ ਟਾਈਮ ਉੱਧਰ ਸਪੈਂਡ ਹੋ ਜੇ, ਉਹਨੇ ਤਦ ਤੱਕ ਉਹਨਾਂ ਦੀ ਵਾਰੀ ਆ ਜੇ ਅਤੇ ਆਰਾਮ ਨਾਲ ਘਰਾਂ ਨੂੰ ਜਾ ਸਕੇ, ਜ਼ਿਆਦਾ ਵੇਟ ਨਾ ਕਰਨੀ ਪਏ।